ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਦਾ ਬੱਚਾ ਬਾਈ ਟੌਪ ਕਲਾਸ ਤੇ ਇੱਕ ਬਾਈ ਕੋਲੇ HF breed ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਬਾਈ ਨਾਮ ਤੇ ਐਡਰੈਸ?
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਡਾਕਟਰ ਆਪਾਂ ਨੇੜੇ।
ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਹੈਗਾ ਬਈ।
ਓਕੇ। ਮੋਬਾਈਲ।
ਮੋਬਾਈਲ ਨੰਬਰ ਹੈਗਾ 9501433579 ਬਈ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ, ਸਕਰੀਨ ਤੇ ਚੱਲ ਜਾਣਾ।
ਹਾਂ ਬਈ।
ਤੇ ਜਿਹੜਾ ਬਾਈ ਪਹਿਲੇ ਨੰਬਰ ਤੇ ਬੱਚਾ ਦੇਖਣਾ ਜਰਸੀ ਦਾ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀ 11-12 ਮਹੀਨਿਆਂ ਦੀ ਵੱਛੀ ਹੈਗੀ, ਅੱਜ ਪੂਰੀ ਫੁੱਲ ਹੀਟ ਚ ਹੈਗੀ।
ਓਕੇ ਓਕੇ।
ਦੰਦੋਂ ਦੋਨੇ ਵੱਛੀਆਂ ਖੀਰੀਆਂ ਹੈਗੀਆਂ। ਤੇ ਬਾਕੀ ਡਾਕਟਰ ਵੱਛੀ ਦਾ ਡਿਜ਼ਾਈਨ ਡਿਜ਼ੂਨ ਦਿਖਾ ਦੇ, ਕਿੰਨੀ ਚੰਗਾ ਫੇਸ ਕੁਆਲਿਟੀ ਵੱਛੀ ਦੀ ਤੇ ਗਰੋਥ ਗਰਾਫ ਤੇ ਵਜਨ ਬੁਜਨ ਕਿੰਨਾ ਕਹਿ ਦੇ ਓਨਾ ਹੈਗਾ।
ਕਿਆ ਬਾਤ ਆ ਬਾਈ। ਬਾਹਲੀ ਬਰੀਡ ਆ ਬੱਚੇ ਤੇ ਹਨਾ ਬਾਈ।
ਡਾਕਟਰ ਇਹ ਜਿਹਾ ਬੱਚਾ ਕਦੇ ਮਿਲਦਾ ਹੈ। ਪਹਿਲੀ ਗੱਲ ਤਾਂ ਡਾਕਟਰ ਛੇਤੀ ਬੱਚਾ ਇੰਨਾ ਨਸਲ ਵਾਲਾ, ਦੰਦੋਂ ਵੀ ਚੈੱਕ ਕਰਾਇਆ ਡਾਕਟਰ, ਕੱਦ ਵਜਨ ਦੇ ਹਿਸਾਬ ਨਾਲ ਕੋਈ ਦੋਂਦੀ ਦੰਦ ਦੁੱਧ ਆਂਦਾ ਡਾਕਟਰ ਦੇ ਜਮਾ
ਖੀਰੀ ਆ ਜਮਾ। ਜੈ ਬਾਈ, ਦੰਦੋਂ ਖੀਰੀ ਆ। ਓਕੇ, ਜਮਾ ਓਕੇ ਬਾਈ। ਹਾਂ, ਟੋਆ ਦੇਖੋ, ਬੋਦੀ ਦੇਖੋ, ਛੋਟਾ ਕੰਨ, ਫੁੱਲ ਬਰੀਡ ਕਿ ਨਹੀਂ ਬਾਈ?
ਪੂਰਾ ਡਾਕਟਰ ਫੁੱਲ ਬਰੀਡ ਹੈਗੀ। ਬਾਕੀ ਡਾਕਟਰ ਵੱਛੀ 'ਚ ਵਜਨ ਇੰਨਾ ਹੈਗਾ ਕਿੰਨਾ ਕਹਿ ਦੇ। ਦੇਖ ਤਾਂ ਹੁਣ ਡਾਕਟਰ ਚੌੜੀ ਚੌੜੀ ਰੀਜਨਲ ਪੰਜਾਬ ਵਾਲੀ ਜਰਸੀ ਹੈ ਡਾਕਟਰ, ਕਿੱਦੇ ਵੱਛੀ ਤਿਆਰ ਹੋ ਗਈ ਦੱਸਣਾ ਵੀ ਵੱਛੀ ਕੋਈ ਚੀਜ਼ ਹੈਗੀ ਇੱਕ ਤਰ੍ਹਾਂ ਦੀ।
ਕਿਆ ਬਾਤ। ਸਹੀ ਆ, ਸਹੀ ਆ ਬਾਈ।
ਐਵੇਂ ਡਾਕਟਰ ਆਪਾਂ ਸੀਮਨ ਟੇਲ ਵੱਛੀ ਦੀ ਸਾਰੀ ਮਿਲੀ ਹੈਗੀ, ਆਪਾਂ ਕੁਛ ਨਹੀਂ ਦੱਸ ਕੇ ਦੇਣ ਡਾਕਟਰ।
ਓਕੇ।
ਤੇ ਡਾਕਟਰ ਮਦਰ ਮਿਲਕ ਰਿਕਾਰਡ ਕਹਿੰਦੇ 30-32 ਕਿਲੋ ਦਿੱਤਾ ਵਾ ਡਾਕਟਰ ਵੱਛੀ ਦੀ ਮਾਂ ਨੇ 30-32 ਕਿਲੋ ਦੁੱਧ।
ਓਕੇ। ਝੋਲੀ।
ਜਿਹੜੇ ਬੰਦਿਆਂ ਲਈ ਹੈਗੀ ਬਹੁਤ ਚੰਗੀ ਡਾਕਟਰ ਵੱਛੀ ਹੈਗੀ ਤੇ ਸੀਮਨ ਦੀ ਵੀ ਇੰਨੇ ਚੰਗੇ ਦੀ ਹੈਗੀ। ਕਿੰਨੀ ਕੁ ਝੋਲੀ ਦੇਖ ਡਾਕਟਰ ਵੱਛੀ ਦੀ,
ਕਿਆ ਬਾਤ ਆ, ਝੋਲੀ ਇੱਕ ਨੰਬਰ ਆ ਹਨਾ। ਚਾਰ ਥਣ, ਕੱਲਾ ਕੱਲਾ ਥਣ ਬਾਈ।
ਦੇਖ ਡਾਕਟਰ
ਕਿਆ ਬਾਤ, ਵਾਲ ਬੁਲ ਪੂਰੇ ਆ ਨਾ ਝੋਲੀ ਤੇ।
ਬਾਲ ਬੁਲ ਡਾਕਟਰ ਬਾਲੇ ਨਜਾਇਜ਼ ਚੰਗੇ ਆ ਵੱਛੀ ਦੇ, ਤੂੰ ਥੱਲੋਂ ਚਾਰ ਹੀ ਥਣ ਇਹਦੇ ਲੈ।
ਸਹੀ ਗੱਲ ਆ, ਕੋਈ ਫੋਟ ਨਹੀਂ, ਸਾਂਗ ਨਹੀਂ ਬਈ, ਪੂਰੀ ਇੱਕ ਨੰਬਰ ਬੱਚਾ।
ਬਾਕੀ ਡਾਕਟਰ ਇਧਰੋਂ ਡਾਕਟਰ ਵੱਛੀ ਲੰਬਾਈ ਲੰਬੂਈ ਚੈੱਕ ਕਰਾ ਦੇ ਕਿੰਨੀ ਚੰਗੀ ਆ।
ਕਿਆ ਬਾਤ ਆ ਬਈ,
ਫੇਸ ਕਰਨ ਦਾ ਡਾਕਟਰ ਕੋਈ ਅੰਤ ਹੀ ਨਹੀਂ ਵੱਛੀ ਦਾ।
ਬਾਹਲੀ ਬਿਊਟੀ ਆ ਨਾ ਕਰਮ ਵਾਲੀ ਦੀ।
ਤੇ ਬਾਕੀ ਡਾਕਟਰ ਵਜਨ ਦਾ ਤਾਂ ਕੋਈ ਲੇਖਾ ਹੀ ਨਹੀਂ ਵੱਛੀ ਦਾ।
ਸਹੀ ਗੱਲ ਆ। ਸੀਮਨ ਵੀ ਛੇਤੀ ਲੈ ਲੂ ਮੇਰੇ ਹਿਸਾਬ ਨਾਲ ਜਾਂ।
ਸੀਮਨ ਡਾਕਟਰ ਜਮਾ ਫੁੱਲ ਹੀਟ ਚ ਅੱਜ, ਤੇ ਕੋਈ ਮੰਨ ਕੇ ਚੱਲਣਾ ਪੂਰੀਆਂ ਲੰਬੀਆਂ ਤਾਂ ਭਾਵੇਂ ਅੱਜ ਜਾ ਕੇ ਭਰਾਏ ਡਾਕਟਰ ਪਹਿਲੇ ਟੀਕੇ ਤੇ ਰਹਿਣਾ ਵੱਛੀ ਨੇ।
ਠੀਕ ਆ।
ਤੇ ਬਾਕੀ ਡਾਕਟਰ ਹੁਣ ਇੰਨੇ ਚੰਗੇ ਸੀਮਨ ਦਾ ਬੱਚਾ ਮਿਲਦਾ ਵੀ ਨਹੀਂ ਛੇਤੀ।
ਸਹੀ ਗੱਲ ਆ। ਖੋਲ ਦੇ ਬਈ, ਤੋੜ ਦੇ।
ਤੂੰ ਡਾਕਟਰ ਤੁਰਦੀ ਦਰਦ ਤੋਰਾ ਚੈੱਕ ਕਰਾਂਦੇ ਕਿ ਫੇਸ ਕੌਲੀ ਚ ਪਾਣੀ ਪਿਆਲਾ ਦੇ।
ਫੇਸ ਦੇ ਛੋਟਾ ਜਿਹਾ ਫੇਸ ਆ ਨਾ। ਸਹੀ ਗੱਲ ਆ ਬਾਈ, ਛੋਟਾ ਫੇਸ, ਬੋਦੀ, ਟੋਆ ਟੂਆ। ਵੱਛੀ ਬਾਈ ਕੋਲੇ ਕਦੇ ਆਉਂਦੇ ਆ ਪਰ ਲੈਂਦਾ ਸਿਰਾ।
ਬੱਚਿਆਂ ਡਾਕਟਰ ਇੱਕੋ ਘਰੋਂ ਜੋੜੀ ਲਈ ਹੈਗੀ, ਦੇਣੀ ਵੀ ਜੋੜੀ ਆ, ਕੱਲੀ ਕੱਲੀ ਦੇਣੀ ਨੀਗੀ। ਤੇ ਹੈ ਵੀ ਡਾਕਟਰ ਬੱਚਾ ਹੁਣ ਜਰਸੀ ਦਾ ਜਮਾ ਸਿਰੇ ਵਾਲਾ ਹੈਗਾ।
ਠੀਕ ਆ।
ਤੇ ਬਾਕੀ ਡਾਕਟਰ ਕੋਈ ਲੱਤਾਂ ਨਹੀਂ ਭੈਣਾਂ, ਲੱਤਾਂ ਸਿੱਧੀਆਂ ਸੁੱਧੀਆਂ।
ਸਹੀ ਗੱਲ ਆ।
ਤੇ ਇੱਥੋਂ ਡਾਕਟਰ ਇੱਧਰ ਹੀ ਕੁਆਲਿਟੀ ਚੈੱਕ ਕਰਾਂ ਦੂਰ ਦੀ।
ਕਿਆ ਬਾਤ ਆ ਬਾਈ।
ਇੱਕ ਨੰਬਰ ਚੀਜ਼ ਆ ਬਾਈ, ਦੱਸਦੀ ਆ ਵੀ ਬਰੀਡ ਮੂੰਹੋਂ ਬੋਲਦੀ ਆ ਕਿ ਨਹੀਂ?
ਬਾਹਲੀ ਡਾਕਟਰ ਵੱਛੀ ਬਾਰੇ ਬੋਲਣ ਦੀ ਲੋੜ ਹੀ ਨਹੀਂ, ਦੱਸਦੀ ਆ ਵੱਛੀ ਵੀ ਚੀਜ਼ ਆ।
ਸਹੀ ਗੱਲ ਆ, ਬੱਚਾ ਮੂੰਹੋਂ ਬੋਲਦਾ।
ਇੱਥੋਂ ਡਾਕਟਰ ਵਜਨ, ਫੇਸ ਵੱਛੀ ਦਾ ਤੇ ਆਹ ਉਹ ਚੀਜ਼ਾਂ ਚੌੜੀ ਡਾਕਟਰ ਐ ਨੀ ਜਰਸੀ ਘੁੱਟਵੀਂ ਜਿਹੀ ਹੁੰਦੀ ਹੈਗੀ। ਇੰਨਾ ਡਾਕਟਰ ਵਜਨ ਨਹੀਂ ਮਿਲਦਾ ਪਹਿਲੀ ਗੱਲ ਵੱਛੀ 'ਚ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਫੇਸ ਫੂਸ ਦਾ ਤਾਂ ਕੋਈ ਅੰਤ ਹੀ ਨਹੀਂ ਵੱਛੀ ਦਾ, ਦੇਖੀ ਲੈ।
ਅੰਤ ਹੀ ਨਹੀਂ ਬਈ, ਕਿਆ ਬਾਤ ਆ, ਬਾਹਲੀ ਬਰੀਡ ਆ ਕਰਮ ਵਾਲੀ ਤਾਂ ਹਨਾ।
ਬਰੀਡ ਡਾਕਟਰ ਬਾਕੀ ਤਾਂ ਹੁਣ ਡਾਕਟਰ ਚੌਂਕਾਂ ਪਈ ਆ ਜਮਾ ਸਲੀਨ ਵਰਗੀ, ਤੇ ਚਾਰ ਹੀ ਥਣ ਆ ਝੋਲੀ ਝਾਲੀ ਵੱਛੀ ਦੀ।
ਸਹੀ ਗੱਲ ਆ।
ਤੇ ਇੱਥੋਂ ਦੇਖ ਡਾਕਟਰ ਲੈ, ਕੋਈ ਕਹਿ ਦੂ ਕਿਸੇ ਪਾਸੇ ਅਸਤਰ ਆਈ ਦੇ।
ਕਿਆ ਬਾਤ ਆ, ਡਾਇਮੰਡ ਪੀਸ ਆ, ਨਗੀਨਾ ਗਾ।
ਨਗੀਨਾ ਡਾਕਟਰ ਇਦੋਂ ਆਉਣ ਦਾ ਡਾਕਟਰ ਸਿਰਾ ਜਮਾ ਤਾਂ ਕੋਈ ਡਾਕਟਰ ਵੀ ਕ੍ਰਾਸ 1% ਵੀ ਨਹੀਂ ਵੱਛੀ 'ਚ।
ਸਹੀ ਗੱਲ ਆ ਬਾਈ।
ਤੇ ਬਾਕੀ ਖੜਨੀ ਖੁੜਨੀ ਵੱਛੀ ਦੀ, ਬਾਕੀ ਡਾਕਟਰ ਐ ਨਹੀਂ ਮੰਨ ਕੇ ਲੱਤਾਂ ਵਿੰਗੀਆਂ ਜਾਂ ਹੋਣਗੀਆਂ, ਖੜ ਜਮਾ ਸਿੱਧੀਆਂ ਲੱਤਾਂ ਤੇ ਜਮਾ ਤਾਹਾਂ ਤੋਂ ਪਿੱਠ ਪੁੱਠ ਦੀ ਤੇ ਚੌੜੀ ਚਾੜੀ ਕਿੰਨੀ ਕਹਦੇ ਉਨੀ ਵੱਛੀ ਹੈਗੀ।
ਸਹੀ ਆ। ਸਹੀ ਗੱਲ ਆ ਬਾਈ।
ਬਾਕੀ ਡਾਕਟਰ ਤੋਰਾ ਦੇ ਮਸਤੀ ਕਰਦੀ ਹੈਗੀ, ਖਾਦੀ ਵਾ ਖੁਰਾਕ ਦੱਸਦੀ ਹੈਗੀ।
ਮਸਤੀ ਕਰ, ਕਿਆ ਬਾਤ ਆ ਬਾਈ। ਲੈ ਹਨਾ, ਛਾਲਾਂ ਮਾਰਦੀ ਆ, ਮਸਤੀ ਕਰਦੀ ਆ।
ਦੇ
ਮੁੱਲ ਵੀਰੇ ਜਾਇਜ਼ ਜਾਇਜ਼।
ਮੁੱਲ ਡਾਕਟਰ ਕਰਾਂਗੇ ਫੋਨ ਤੇ, ਹੋਊਗਾ ਜੋੜੀ ਦੇ ਮੁੱਲ ਤੇ ਹੋਊਗਾ ਜਮਾ ਜਾਇਜ਼।
ਠੀਕ ਆ, ਠੀਕ ਆ।
ਆਹ ਡਾਕਟਰ ਕੋਈ ਮੁੱਲ ਨਹੀਂ ਕਰਦਾ ਇੰਨੀ ਚੰਗੀ ਵੱਛੀ ਦਾ। ਦੇ
ਲੈ ਇੱਕ ਚੀਜ਼ ਆ ਕਿ ਨਹੀਂ?
ਚੀਜ਼ ਆ ਡਾਕਟਰ, ਇੱਕ ਡਾਇਮੰਡ ਪੀਸ ਹੈਗਾ।
ਕਿਆ ਬਾਤ ਆ, ਤੋਰੇ ਦੀ ਇੱਕ ਨੰਬਰ, ਕੱਦ ਕਾਠ, ਕਲਰ ਕੁਲਰ ਬੜਾ ਚੰਗਾ। ਬਾਕੀ ਸਾਰੀ ਡਿਟੇਲ ਆ ਬਾਈ ਕੋਲੇ ਹਨਾ, ਸੀਮਨ ਦੀ ਤੋਂ ਲੈ ਦੁੱਧ ਤੋਂ ਲੈ ਕੇ ਸਾਰੀ ਡਿਟੇਲ ਆ।
ਦੇ
ਕੁਆਲਿਟੀ ਬਹੁਤ ਚੰਗੀ ਆ, ਬਾਕੀ ਕੁਆਲਿਟੀ ਆਪ ਦੱਸਦੀ ਆ ਕਿ ਨਹੀਂ ਬਾਈ?
ਦੇਖ ਡਾਕਟਰ ਨਗੀਨਾ ਹੈਗਾ।
ਨਗੀਨਾ ਡਾਇਮੰਡ ਪੀਸ।
ਜੇ ਮੰਨ ਕੇ ਚੱਲ ਡਾਕਟਰ ਕਿਹੜੇ ਨੇ ਸਾਂਭ ਲਈ ਵੱਛੀ ਕਿਤੇ ਤਿਆਰ ਹੋ ਗਈ, ਦੱਸੂਗੀ ਵੀ ਵੱਛੀ ਤਿਆਰ ਹੋਈ ਹੈਗੀ।
ਸਹੀ ਗੱਲ ਆ ਬਾਈ,
ਪਹਿਲੀ ਗੱਲ ਡਾਕਟਰ ਇੰਨਾ ਚੰਗਾ ਬੱਚਾ ਮਿਲਦਾ ਹੀ ਨਹੀਂ ਛੇਤੀ।
ਮਿਲਦਾ ਹੀ ਨਹੀਂ ਛੇਤੀ ਬਾਈ, ਇੰਨਾ ਚੰਗਾ ਬੱਚਾ ਨਹੀਂ ਮਿਲਦਾ।
ਬਾਕੀ ਡਾਕਟਰ ਖਾਦੀ ਹੈ ਖੁਰਾਕ, ਐ ਨੀ ਕੋਈ ਲਿੱਸੜ ਜੀ ਹੈਗੀ,
ਜਿੰਨੀ ਤਾਰੀਫ ਕਰ ਲੈ ਯਾਰ ਉਨੀ ਥੋੜੀ ਆ ਕਿ ਨਹੀਂ ਬਾਈ?
ਉਹ ਨਹੀਂ ਥੋੜੇ ਡਾਕਟਰ ਦੇ।
ਹਾਂ, ਫੇਸ ਦੇ ਛੋਟਾ ਜਿਹਾ ਫੇਸ ਦੇਖੀ, ਕੁਆਲਿਟੀ ਇੱਕ ਨੰਬਰ ਕੁਆਲਿਟੀ ਆ, ਜਮਾਂ ਟੌਪ ਪੀਸ ਹੀ ਆ ਕਿ ਨਹੀਂ ਬਾਈ?
ਦੇਖ ਕੁਆਲਿਟੀ ਦੇਖ ਡਾਕਟਰ। ਹਾਂ ਵੀ
ਅੱਗੇ ਆ ਗਿਆ ਵੀਰੇ 2 ਨੰਬਰ ਤੇ ਬੱਚਾ, ਇਹਦੀ ਕਿੰਨੀ ਉਮਰ ਆ?
ਇਹ ਵੀ ਡਾਕਟਰ 11-12 ਮਹੀਨਿਆਂ ਦੀ ਹੈਗੀ, ਕੋਈ ਘਰੋਂ ਲਈਆਂ ਗਈਆਂ।
ਠੀਕ ਆ।
ਤੇ ਬਾਕੀ ਡਾਕਟਰ ਪਹਿਲਾਂ ਵੱਛੀ ਦਾ ਕੱਦ ਤੇ ਢਾਂਚਾ ਚੈੱਕ ਕਰਾ ਦੇ, ਤੇ ਚਾਰ ਹੀ ਥਣ ਆ ਡਾਕਟਰ ਉਹ ਵੀ ਦੇ।
ਝੋਲੀ ਇੱਕ ਨੰਬਰ।
ਦੇਖ ਡਾਕਟਰ।
ਲੈ ਬਈ ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਚੀ ਦੇ ਥਣ।
ਤੇ ਬਾਕੀ ਡਾਕਟਰ ਆਹ ਉਹ ਚੀਜ਼ਾਂ ਚੌੜੀ ਵੱਛੀ ਤੇ ਪਿੱਛੋਂ ਪਿੱਛੋਂ ਲੱਤਾਂ ਤੇ ਖੜਨੀ ਖੁੜਨੀ ਡਾਕਟਰ ਵੱਛੀ ਦੀ, ਤੇ ਫੇਸ ਇਹਦਾ ਵੀ ਚੈੱਕ ਕਰਾ ਦੇ ਡਾਕਟਰ।
ਠੀਕ ਆ।
ਦੇ
ਬਿਊਟੀ ਦੇਖ ਹਨਾ, ਕਰਮ ਵਾਲੀ ਦੀ ਬਿਊਟੀ ਬੜੀ ਚੰਗੀ ਆ ਨਾ। ਦੇਖੀ ਛੋਟਾ ਜਿਹਾ ਫੇਸ, ਬੋਦੀ ਬਾਦੀ ਹਨਾ,
ਜਮਾ ਡਾਕਟਰ ਦੇ ਫੇਸ ਫੂਸ ਦੇ। ਤੇ ਬਾਕੀ ਡਾਕਟਰ ਦੰਦੋਂ ਚੈੱਕ ਕਰਾ ਦੇ ਲੈ, ਖੀਰੀ ਡਾਕਟਰ ਦੁੱਧ ਦੰਦ ਆ।
ਦੰਦੋਂ ਖੀਰੀ, ਜਮਾ ਖੀਰੀ ਆ। ਵਾਹ ਠੀਕ ਆ ਬਾਈ।
ਬਾਕੀ ਡਾਕਟਰ ਇੰਨੀ ਕੁਆਲਿਟੀ ਵੱਛੀ ਦੀ, ਫੇਸ ਦੀ, ਤੇ ਇਧਰੋਂ ਲੰਬੀ ਲੰਬੀ ਦਿਖਾ ਦੇ ਕਿੰਨੀ ਆ ਵੱਛੀ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਇਹ ਤਾਂ ਸੀਮਨ ਦੇ ਜਮਾ ਕਾਬਲ ਆ ਹਨਾ।
ਇੱਕ ਇਹ ਵੀ ਡਾਕਟਰ ਵੱਛੀਆਂ ਦੁੰਨੀ ਕਾਬਲ ਆ ਗਿਆ, ਭਾਵੇਂ ਅੱਜ ਆ ਕੇ ਸੀਮਨ ਭਰਾ ਦੇਣ ਦੋਨਾਂ ਦੇ।
ਫੇਸ ਦੀ ਬਿਊਟੀ, ਬੋਦੀ ਬਾਦੀ ਬੜੀ ਚੰਗੀ ਆ ਕਰਮ ਵਾਲੀ ਦੀ। ਬਾਕੀ ਤੋਰਾ ਚੈੱਕ ਕਰ ਲਓ, ਕਿਆ ਬਾਤ।
ਬਾਕੀ ਡਾਕਟਰ ਤੋਰਾ ਤਾਰਾ ਵੱਛੀ ਪੂਰੀ ਡਾਕਟਰ ਵੱਡੇ ਢਾਂਚੇ ਦੀ ਵੱਛੀ ਨੇ ਬਣਨਾ ਹੈਗਾ।
ਬਾਕੀ ਦੰਦੋਂ ਖੀਰੀ, ਕੱਦ, ਬਰੀਡ, ਝੋਲੀ ਇੱਕ ਨੰਬਰ।
ਬਾਕੀ ਡਾਕਟਰ ਐਡੀਆਂ ਨੇ ਬੱਚੀਆਂ 10 10 11 11 ਮਹੀਨਿਆਂ ਦੀਆਂ ਹੁੰਦੀਆਂ ਨੇਗੀਆਂ।
ਫੇਸ।
ਤੇ ਬਾਕੀ ਡਾਕਟਰ ਵੱਛੀ ਦਾ ਇੱਥੋਂ ਫੇਸ ਫੂਸ ਦੇਖ।
ਸਹੀ ਗੱਲ ਆ ਬਾਈ। ਕਿਆ ਬਾਤ ਆ ਬਾਈ, ਕਿਆ ਬਾਤ ਆ।
ਹੈ ਨਾ ਨਗੀਨਾ ਇਹ ਵੀ। ਤੇ ਬਾਕੀ ਡਾਕਟਰ ਕੱਦ ਤੇ ਕਲਰ ਪ੍ਰਿੰਟ ਦੇਖ ਵੱਛੀ ਦਾ। ਕਹਿੰਦੀ ਆ ਵੀ ਇੱਕ ਤਰ੍ਹਾਂ ਦੀ ਚੀਜ਼ ਹੀ ਹੈਗੀ। ਤੇ ਮੁੱਲ ਡਾਕਟਰ ਇੰਨੇ ਛੋਟੇ ਹੋਣਗੇ ਜੋੜੇ ਦਾ, ਕਿੰਨਾ ਕਹਦੇ।
ਸਹੀ ਗੱਲ। ਜਿੰਨਾ ਕਹਦੇ ਹੈ।
ਹਾਂ,
ਬਾਈ ਦਾ ਕੰਮ ਗਾਵਾਂ ਦਾ, ਵੱਛੀਆਂ ਦੇ ਤਾਂ ਮੁੱਲ ਬਾਈ ਕਹਿੰਦਾ ਆਪਾਂ।
ਆਪਾਂ ਡਾਕਟਰ ਬੱਚੀਆਂ ਚੰਗੀਆਂ ਲੈਤੀਆਂ ਤਾਂ ਲਈਆਂ ਗਈਆਂ। ਮੰਨ ਕੇ ਚੱਲ ਹੁਣ ਆਪ ਵੀ ਦੱਸਦੇ ਆ ਡਾਕਟਰ, ਵੱਛੀਆਂ ਆਮ ਜਿਹੀਆਂ ਨਹੀਂ, ਚੀਜ਼ਾਂ ਵੱਛੀਆਂ ਡਾਕਟਰ ਇੱਕ ਤਰ੍ਹਾਂ ਦੀਆਂ।
ਚੀਜ਼ਾਂ ਇੱਕ, ਸਹੀ ਗੱਲ ਆ ਬਾਈ। ਜਮਾਂ ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ, ਜਾਇਜ਼ ਮੁੱਲ ਨਾਲ ਹੀ ਆਪਾਂ ਵੱਛੀਆਂ ਦੇ ਦਿਆਂਗੇ ਬਾਈ। ਜੋੜਾ ਇੱਕ ਨੰਬਰ ਆ ਬਾਈ, ਲੈ ਜਰਸੀ ਬੱਚਾ ਬਹੁਤ ਚੰਗਾ ਗਾ। ਮੁੱਲ ਦੋਨਾਂ ਦਾ ਫੋਨ ਤੇ ਹੋ ਜੂ ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼, ਬਾਹਲਾ ਮੁੱਲ ਨਹੀਂ ਹੋਣਾ ਬਾਈ। ਧੰਨਵਾਦ।